ਤਰਨਤਾਰਨ ਦੇ ਪਿੰਡ ਸਰਹਾਲੀ ਦੇ ਵਿੱਚ ਇੱਕ 17 ਸਾਲਾ ਬੱਚੇ ਦੇ ਕਤਲ ਦਾ ਮਾਮਲਾ ਸਾਹਮਣੇ ਆਇਆ ਸੀ, ਜਿਸ ਦੇ ਵਿੱਚ ਪੁਲਿਸ ਨੇ ਹੁਣ ਵੱਡੇ ਖੁਲਾਸੇ ਕਰ ਦਿੱਤੇ ਨੇ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਐਸਐਸਪੀ ਤਰਨਤਾਰਨ ਦੀਪਕ ਪਾਰਕ ਦੇ ਵੱਲੋਂ ਅੱਜ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਦੇ ਵਿੱਚ ਇਹ ਖੁਲਾਸੇ ਕੀਤੇ ਨੇ ਕਿ ਇਸ ਕਤਲ ਮਾਮਲੇ ਦੇ ਵਿੱਚ ਤਿੰਨ ਗ੍ਰਿਫਤਾਰੀਆਂ ਹੋ ਚੁੱਕੀਆਂ ਨੇ ਜਿਨ੍ਹਾਂ ਨੇ ਕਤਲ ਕੀਤਾ ਸੀ, ਤੇ ਇਸ ਦੇ ਨਾਲ-ਨਾਲ ਹੀ ਹੋਰ ਵੱਡੇ ਖੁਲਾਸੇ ਕੀਤੇ ਨੇ। ਦੱਸ ਦਈਏ ਕਿ 17 ਸਾਲਾ ਵਿਵੇਕ ਬੀਰ ਸਿੰਘ, ਜੋ ਕਿ ਵਾਲੀਬਾਲ ਦਾ ਪਲੇਅਰ ਸੀ, ਸਟੇਟ ਲੈਵਲ ਦਾ ਪਲੇਅਰ ਸੀ, ਜਿਸ ਦਾ ਕਿਰਚ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ। ਤਾਂ ਪੁਲਿਸ ਨੇ ਇਸ ਦੇ ਵਿੱਚ ਤਿੰਨ ਗ੍ਰਿਫਤਾਰੀਆਂ ਕਰ ਲਈਆਂ ਨੇ। ਬੱਚੇ ਦੇ ਦੋਸਤ ਹੀ ਉਸਦੇ ਕਾਤਿਲ ਨਿਕਲੇ ਨੇ। ਦੱਸ ਦਈਏ ਕਿ ਬੱਚਾ ਜਦੋਂ ਆਪਣੇ ਘਰੋਂ ਕੁਝ ਕੱਪੜੇ ਲੈਣ ਲਈ, ਨਵੇਂ ਕੱਪੜੇ ਲੈਣ ਲਈ ਘਰੋਂ ਜਾਂਦਾ ਹੈ, ਤਾਂ ਉਸਦੇ ਦੋਸਤਾਂ ਦੇ ਵੱਲੋਂ ਉਸ ਨੂੰ ਰਸਤੇ ਦੇ ਵਿੱਚ ਘੇਰਾ ਪਾ ਲਿਆ ਜਾਂਦਾ ਹੈ, ਜਿਸ ਤੋਂ ਬਾਅਦ ਉਸ ਦਾ ਕਿਰਚ ਅਤੇ ਦਾਤਰ ਮਾਰ ਕੇ ਕਤਲ ਕਰ ਦਿੱਤਾ ਜਾਂਦਾ ਹੈ। ਲੜਕੇ ਦੇ ਵਿਵੇਕ ਬੀਰ ਸਿੰਘ, ਜਿਸ ਦਾ ਕਤਲ ਹੋਇਆ, ਉਸਦੇ ਪਿਤਾ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਸੀ ਕਿ ਉਸ ਨੂੰ ਆਪਣੇ ਕਿਸੇ ਰਿਸ਼ਤੇਦਾਰਾਂ ਕੋਲੋਂ ਪਤਾ ਚੱਲਦਾ ਹੈ ਕਿ ਉਸ ਦਾ ਬੇਟਾ ਜੋ ਹੈ ਰਸਤੇ ਦੇ ਵਿੱਚ ਕਿਤੇ ਡਿੱਗਿਆ ਹੋਇਆ ਤੇ ਉਸ ਨੂੰ ਮੁੰਡਿਆਂ ਨੇ ਘੇਰਾ ਪਾਇਆ ਹੋਇਆ ਹੈ, ਜਿਸ ਤੋਂ ਬਾਅਦ ਉਸ ਦਾ ਪਿਤਾ ਜਦੋਂ ਉਸ ਥਾਂ ਤੇ ਪਹੁੰਚਦਾ ਹੈ ਤਾਂ ਦੇਖਦਾ ਹੈ ਕਿ ਉਸ ਦੇ ਮੁੰਡੇ ਦਾ ਕਤਲ ਕਰ ਦਿੱਤਾ ਗਿਆ ਹੈ। ਤਾਂ ਇਸ ਮਾਮਲੇ ਦੇ ਵਿੱਚ ਪੁਲਿਸ ਨੇ ਲੜਕੇ ਦੇ ਵਿਵੇਕਬੀਰ ਸਿੰਘ ਦੇ ਉਸਦੇ ਨਾਲ ਪੜ੍ਹਦੇ ਹੀ ਤਿੰਨ ਦੋਸਤਾਂ ਨੂੰ ਗ੍ਰਿਫਤਾਰ ਕਰ ਲਿਆ ਹੈ। ਦੱਸ ਦਈਏ ਕਿ ਦੋ ਜਿਹੜੇ ਬੱਚੇ ਨੇ ਉਹ ਜੁਵੇਨਾਈਲ ਨੇ, ਹਲੇ 18 ਸਾਲ ਦੀ ਉਮਰ ਤੋਂ ਘੱਟ ਨੇ ਅਤੇ ਇੱਕ ਬੱਚਾ ਜੋ ਕਿ ਹੁਣੇ-ਹੁਣੇ ਬਾਲਿਗ ਹੋਇਆ ਹੈ, ਉਸ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਤਾਂ ਤਿੰਨ ਗ੍ਰਿਫਤਾਰੀਆਂ ਇਸ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਕੀਤੀਆਂ ਗਈਆਂ ਨੇ। 17 ਸਾਲਾ ਵਿਵੇਕ ਬੀਰ ਸਿੰਘ ਕਤਲ ਮਾਮਲੇ ਦੇ ਵਿੱਚ ਵਾਲੀਬਾਲ ਦਾ ਪਲੇਅਰ ਸੀ ਤੇ ਉਸ ਦੇ ਦੋਸਤਾਂ ਦੇ ਵੱਲੋਂ ਹੀ ਉਸ ਦਾ ਕਤਲ ਕੀਤਾ ਗਿਆ ਸੀ। ਦੱਸ ਦਈਏ ਕਿ ਕੁਝ ਤਕਰਾਰ ਹੋ ਜਾਂਦੀ ਹੈ ਉਸ ਦੇ ਦੋਸਤਾਂ ਦੇ ਨਾਲ ਵਿਵੇਕ ਬੀਰ ਸਿੰਘ ਦੀ, ਜਿਸ ਨੂੰ ਲੈ ਕੇ ਉਸ ਦੇ ਦੋਸਤ ਉਸ ਦੇ ਨਾਲ ਰੰਜਿਸ਼ ਕੱਢਦੇ ਨੇ ਤਾਂ ਉਸ ਨੂੰ ਘੇਰਾ ਪਾ ਲੈਂਦੇ ਨੇ। ਜਦੋਂ ਉਹ ਘਰੋਂ ਨਵੇਂ ਕੱਪੜੇ ਲੈਣ ਲਈ ਬਾਜ਼ਾਰ ਜਾ ਰਿਹਾ ਹੁੰਦਾ ਹੈ ਤਾਂ ਘੇਰਾ ਪਾ ਕੇ ਉਸ ਦਾ ਕਤਲ ਕਰ ਦਿੱਤਾ ਜਾਂਦਾ ਹੈ। ਪੁਲਿਸ ਨੇ ਇਹ ਵੀ ਦੱਸਿਆ ਹੈ ਕਿ ਇਸ ਦੇ ਵਿੱਚ ਕਤਲ ਦੇ ਵਿੱਚ ਜਿਹੜੀ ਵਰਤੋਂ ਹੋਣ ਵਾਲੀ ਦਾਤਰ ਅਤੇ ਕਿਰਚ ਵੀ ਜਿਹੜੀ ਹੈ ਬਰਾਮਦ ਕਰ ਲਈ ਗਈ ਹੈ ਅਤੇ ਤਿੰਨ ਜਿਹੜੇ ਬੱਚੇ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਦੱਸ ਦਈਏ ਕਿ ਕਿਹੜੇ ਰਾਹ ਦੇ ਵਿੱਚ ਬੱਚੇ ਜਾ ਰਹੇ ਨੇ, ਜਿਹੜੀ ਉਮਰ ਕਿਤਾਬਾਂ ਨਾਲ ਪੜ੍ਹਨ ਦੀ ਹੁੰਦੀ ਹੈ, ਉਸ ਉਮਰ ਦੇ ਵਿੱਚ ਬੱਚੇ ਜਿਹੜੇ ਨੇ, ਛੋਟੇ-ਛੋਟੇ ਬੱਚਿਆਂ ਦੇ ਵੱਲੋਂ ਆਪਣੇ ਹੀ ਦੋਸਤ ਦਾ ਕਤਲ ਕਰ ਦਿੱਤਾ ਗਿਆ ਹੈ। ਤਾਂ ਵਿਵੇਕਬੀਰ ਸਿੰਘ ਦੀ ਗੱਲ ਕਰੀਏ ਤਾਂ 11ਵੀਂ ਜਿਹੜੀ ਜਮਾਤ ਦੇ ਵਿੱਚ ਇਹ ਪੜ੍ਹਦਾ ਸੀਗਾ, ਪਿੰਡ ਦੇ ਸਕੂਲ ਦੇ ਵਿੱਚ ਹੀ ਪੜ੍ਹਦਾ ਸੀਗਾ ਤੇ ਉਸਦੇ ਪਰਿਵਾਰ ਵੱਲੋਂ ਦੱਸਿਆ ਗਿਆ ਹੈ ਕਿ ਸਟੇਟ ਲੈਵਲ ਦਾ ਪਲੇਅਰ ਸੀਗਾ ਤੇ ਉਸਦਾ ਸੁਪਨਾ ਸੀ ਕਿ ਉਹ ਇੰਟਰਨੈਸ਼ਨਲ ਪਲੇਅਰ ਬਣੇ, ਵੱਡਾ ਹੋ ਕੇ ਹੋਰ ਜਿਹੜੇ ਪਲੇਅਰ ਬਣ ਕੇ ਇੰਟਰਨੈਸ਼ਨਲ ਲੈਵਲ ਤੇ ਖੇਡਣ ਜਾਏ। ਵਾਲੀਬਾਲ ਦਾ ਪਲੇਅਰ ਸੀ, ਜਿਸ ਤੋਂ ਬਾਅਦ ਹੁਣ ਇਹ ਮਾਮਲੇ ਦੇ ਵਿੱਚ ਇਹ ਸਾਫ਼ ਹੋ ਗਿਆ ਹੈ, ਪੁਲਿਸ ਨੇ 24 ਘੰਟਿਆਂ ਦੇ ਵਿੱਚ ਇਸ ਮਾਮਲੇ ਦੀ ਗੁੱਥੀ ਨੂੰ ਸੁਲਝਾਇਆ ਹੈ ਅਤੇ ਦੱਸਿਆ ਕਿ ਤਿੰਨ ਗ੍ਰਿਫਤਾਰੀਆਂ ਹੋ ਚੁੱਕੀਆਂ ਨੇ। ਕੀ ਕਹਿਣਾ ਹੈ ਇਸ ਦੇ ਵਿੱਚ ਹੋਰ ਐਸਐਸਪੀ ਤਰਨਤਾਰਨ ਦੀਪਕ ਪਾਰਕ ਤੋਂ ਸੁਣ ਲੈਂਦੇ ਹਾਂ।
ਸਤਿ ਸ੍ਰੀ ਅਕਾਲ ਜੀ। ਪਿੰਡ ਸਰਹਾਲੀ ਵਿਖੇ ਜਿਹੜਾ ਇੱਕ ਨੌਜਵਾਨ ਦਾ, ਜੁਵੈਨਾਈਲ ਦਾ ਕਤਲ ਹੋਇਆ ਸੀਗਾ, ਉਸ ਨੂੰ ਟਰੇਸ ਕਰਦੇ ਹੋਏ ਡੀਐਸਪੀ ਪੱਟੀ ਤੇ ਇਹਨਾਂ ਦੇ ਬਾਕੀ ਦੋ ਐਸਐਚਓਜ਼ ਦੀ ਟੀਮ ਨੇ ਬੜਾ ਅੱਛਾ ਕੰਮ ਕੀਤਾ। 24 ਘੰਟੇ ਦੇ ਅੰਦਰ ਵਾਰਦਾਤ ਨੂੰ ਟਰੇਸ ਕਰ ਲਿਆ ਤੇ ਜਿਹੜੇ ਦੋਸ਼ੀ ਸੀਗੇ ਉਹ ਗ੍ਰਿਫਤਾਰ ਕਰ ਲਏ। ਸੋ ਇਸ ਦੇ ਵਿੱਚ ਵਜ੍ਹਾ ਰੰਜਿਸ਼ ਇਹ ਸੀ, ਜਿਹੜੀ ਐਫਆਈਆਰ ਦਰਜ ਹੋਈ ਸੀਗੀ 73 ਨੰਬਰ 17/6/25 ਨੂੰ ਦਰਜ ਹੋਈ ਸੀਗੀ ਇਹ, ਜਿਸ ਦੇ ਵਿੱਚ ਇੱਕ ਜੁਵੈਨਾਈਲ ਜਿਹਦੀ ਉਮਰ ਲਗਭਗ 16 ਸਾਲ ਸੀਗੀ, ਉਹਦਾ ਕੁਝ ਵਿਅਕਤੀਆਂ ਨੇ ਜਿਹੜਾ ਹੈਗਾ ਕਿਰਚਾਂ ਦੇ ਨਾਲ ਵਾਰ ਕਰਕੇ ਸਰਹਾਲੀ ਦੇ ਵਿੱਚ ਹੀ ਉਹਦਾ ਕਤਲ ਕਰ ਦਿੱਤਾ ਸੀਗਾ। ਸੋ ਇਹਦੀ ਵਜ੍ਹਾ ਰੰਜਿਸ਼ ਸਾਹਮਣੇ ਇਹ ਆਈ ਕਿ ਇਹ ਜਿਹੜੇ ਬੱਚੇ ਸੀਗੇ ਪਹਿਲਾਂ ਸਕੂਲ ਦੇ ਵਿੱਚ ਨਾਲ ਖਾਲਸਾ ਸਕੂਲ 'ਚ 10ਵੀਂ ਕਕਸ਼ਾ 'ਚ ਪੜ੍ਹਦੇ ਸੀਗੇ ਇਕੱਠੇ, ਉਦੋਂ ਇਹ ਰੰਜਿਸ਼ ਚੱਲਦੀ ਸੀਗੀ। ਸੋ ਇਹਨਾਂ ਨੇ ਇਸ ਦਿਨ ਜਿਹੜਾ ਹੈਗਾ ਪੁਰਾਣੀ ਰੰਜਿਸ਼ ਚਲਤੇ ਹੋਏ ਇਹ ਵਾਰ ਇਹਨਾਂ ਨੇ ਕੀਤਾ। ਸੋ ਇਹਦੇ ਵਿੱਚ ਤਿੰਨ ਜਿਹੜੇ ਦੋਸ਼ੀ ਅਸੀਂ ਫੜੇ ਹੈਗੇ, ਇੱਕ ਲੜਕਾ ਹੈਗਾ ਜਿਹੜਾ ਕਿ ਜਸਟ ਐਡਲਟ ਹੋਇਆ ਹੈ, ਦੋ ਇਹਦੇ ਵਿੱਚ ਹਲੇ ਵੀ ਜੁਵੈਨਾਈਲ ਹੈਗੇ, ਸੋ ਉਹਨਾਂ ਦੀ ਜਾਣਕਾਰੀ ਅਸੀਂ ਸ਼ੇਅਰ ਨਹੀਂ ਕਰਾਂਗੇ। ਜਿਹੜਾ ਤੀਜਾ ਹੈਗਾ ਉਹ ਜਗਲੀਨ ਸਿੰਘ ਉਰਫ ਹਰਨੂਰ ਉਰਫ ਨੂਰ ਹੈਗਾ, ਜਿਹੜਾ ਕਿ ਭਿੱਖੀਵਿੰਡ ਦਾ ਰਹਿਣ ਵਾਲਾ ਹੈਗਾ। ਸੋ ਇਹਨਾਂ ਕੋਲੋਂ ਅਸੀਂ ਇੱਕ ਵਾਰਦਾਤ ਦੇ ਵਿੱਚ ਵਰਤੀ ਗਈ ਜਿਹੜੀ ਕਿਰਚ ਹੈਗੀ ਔਰ ਦਾਤਰ ਹੈਗਾ, ਉਹ ਜਿਹੜਾ ਵਰਤਿਆ ਸੀ ਉਹ ਅਸੀਂ ਬਰਾਮਦ ਕੀਤਾ। ਸੋ ਇਹ ਜਿਹੜਾ ਹੈਗਾ ਇਹਨਾਂ ਦੀ ਅਰੈਸਟ ਜਿਹੜੀ ਹੈਗੀ ਹੈ, ਇਹਨਾਂ ਨੇ ਅੱਜ ਦੀ ਜਿਹੜੀ ਹੈਗੀ ਅਰੈਸਟ ਇਹਨਾਂ ਦੀ ਪਾਈ ਗਈ।
ਸਰ, ਪਤਾ ਲੱਗਾ ਜੀ ਇਹ ਇੰਨੀ ਕੀ ਨੌਬਤ ਆ ਗਈ ਵੀ ਕਤਲ?
ਇਹਨਾਂ ਨੂੰ ਅਰੈਸਟ ਅੱਜ ਕੀਤਾ ਹੈ। ਸੋ ਡਿਟੇਲ ਦੇ ਵਿੱਚ ਜਦੋਂ ਇਨਵੈਸਟੀਗੇਸ਼ਨ ਦੀ ਡੂੰਘਾਈ ਨਾਲ ਪੁੱਛਗਿੱਛ ਕਰਾਂਗੇ ਤਾਂ ਕਲੀਅਰ।
ਮਰਨ ਵਾਲਾ ਲੜਕਾ ਸਰ ਪਲੇਅਰ ਸੀ?
ਹਾਂਜੀ, ਉਹ ਪਲੇਅਰ ਸੀਗਾ, ਅਕੈਡਮੀ ਚ ਸੀ।
ਸਰ, ਇਹਨਾਂ ਜਿਹੜਾ ਲੜਕਾ
ਉਹ ਹੁਣ ਅਸੀਂ ਜਦੋਂ ਇਹਨਾਂ ਨੂੰ ਗ੍ਰਿਫਤਾਰ ਕੀਤਾ ਅੱਜ, ਚੈੱਕ ਕਰਾਂਗੇ ਇਹਨਾਂ ਦਾ ਕੀ ਹੈਗਾ, ਕੀ ਬੈਕਗ੍ਰਾਉਂਡ ਹੈ, ਕਿੱਥੋਂ ਇਹ ਕਿਰਚਾਂ ਲਾਏ ਸੀਗੇ, ਨਸ਼ਾ ਪੱਤਾ ਕਰਦੇ ਆ, ਕਿਉਂ ਇਹ ਇੱਕ ਨੌਬਤ ਕਿਉਂ ਆਈ ਕਤਲ ਕਰਨ ਦੀ।
ਸਰ, ਤੇ ਜੁਵਨਾਈਲ ਹੈ ਤੇ ਉਸਦੇ ਜੋ ਫਾਦਰ ਹੈ ਪੁਲਿਸ ਕਰਮਚਾਰੀ ਹੈ?
ਜਿਹੜੇ ਦੋਸ਼ੀ ਹੈਗੇ? ਹਾਂ, ਇੱਕ ਦੋਸ਼ੀ ਦਾ ਫਾਦਰ ਜਿਹੜਾ ਹੈਗਾ ਪੁਲਿਸ ਦੇ ਵਿੱਚ। ਇਕੱਠ ਹੋਣ ਕਰਕੇ ਨਾਂ ਨਹੀਂ ਦੱਸ ਸਕਦੇ।
ਸਰ, ਉਹਨਾਂ ਨੇ ਪਲੈਨਿੰਗ ਕਰਕੇ ਬੁਲਾਇਆ ਸੀ ਉਹਨੂੰ ਲੜਕੇ ਨੂੰ?
ਇਹ ਚੀਜ਼ ਜਿਹੜੀ ਹੈਗੀ ਐਕਚੁਅਲ ਚ ਕੰਜੈਕਚਰ ਕੀ ਗੱਲਾਂ ਤੇ ਦੋ ਤਿੰਨ ਚੱਲੀ ਹੈਗੀ, ਲੇਕਿਨ ਫਿਰ ਵੀ ਅਸੀਂ ਫਿਲਹਾਲ ਟਿੱਪਣੀ ਨਹੀਂ ਕਰਨਾ ਚਾਹੀਦੇ ਜਦੋਂ ਤੱਕ ਕਲੀਅਰ ਨਾ ਹੋ ਜਾਵੇ।
ਸਰ, ਕੋਈ ਲੜਕੀ ਦਾ ਮਾਮਲਾ ਵੀ ਸਾਹਮਣੇ ਆਇਆ ਜੀ?
ਉਹੀ ਮੈਂ ਕਹਿ ਰਿਹਾ, ਦੋ ਤਿੰਨ ਐਂਗਲਸ ਹੈਗੇ ਜਿਹੜੇ ਅਸੀਂ ਐਕਸਪਲੋਰ ਕਰਾਂਗੇ।